ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਰਿਸ਼ਤੇ ਹੀ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਇੱਕ ਜਿਹੜਾ ਰਿਸ਼ਤਾ ਵੀ ਤੁਸੀਂ ਆਪਣੀ ਵੀਡੀਓ ਵੇਖ ਕੇ ਕਰਨਾ, ਉਹਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਰਿਸ਼ਤੇ ਦੀ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ ਹੈ। ਅੱਜ ਦੀ ਵੀਡੀਓ ਨੂੰ ਜ਼ਰੂਰ ਪੂਰਾ ਵੇਖਣਾ ਜੀ, ਸਾਰੇ ਰਿਸ਼ਤੇ ਵਧੀਆ ਨੇ ਅੱਜ ਦੇ, ਕੰਮ ਦੇ ਨੇ ਤੁਹਾਡੇ। ਵੀਡੀਓ ਜ਼ਰੂਰ ਪੂਰੀ ਦੇਖਿਓ ਜੀ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ, ਨਾਮ ਖੁਸ਼ਪ੍ਰੀਤ ਕੌਰ, ਪਤਾ ਇਹ 126 ਸੈਕਟਰ ਖਰੜ ਮੋਹਾਲੀ ਤੋਂ ਨੇ। ਕਾਸਟ ਹੈ ਜੀ ਇਹਨਾਂ ਦੀ ਜੱਟ ਸਿੱਖ ਤੇ ਗੋਤ ਇਹਨਾਂ ਦਾ ਸਿੱਧੂ ਹੈ। ਉਮਰ ਹੈ ਇਹਨਾਂ ਦੀ 34 ਸਾਲ ਤੇ ਕੱਦ ਹੈ ਜੀ 5 ਫੁੱਟ 3 ਇੰਚ ਦੀ ਹਾਈਟ ਹੈ। ਭੈਣ ਭਰਾ ਇਹਨਾਂ ਦੇ ਦੋ ਨੇ ਜੀ, ਕੈਨੇਡਾ ਦੇ ਵਿੱਚ ਨੇ ਤੇ ਪਿਤਾ ਇਹਨਾਂ ਦੇ ਰਿਟਾਇਰਡ ਨੇ ਸਵਰਾਜ ਟਰੈਕਟਰ ਏਜੰਸੀ ਦੇ ਵਿੱਚੋਂ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਐਮ ਫਾਰਮੇਸੀ। ਕੰਮਕਾਰ ਹੈ ਜੀ ਗੌਰਮੈਂਟ ਸਰਵਿਸ ਹੈ, ਡਿਜ਼ਾਈਨੇਸ਼ਨ ਫਾਰਮੇਸੀ ਆਫੀਸਰ ਨੇ ਜੀ। ਨੋਟ ਕਰੋ ਜੀ, ਮਾਈਨਰ ਹੈਂਡੀਕੈਪਟ ਹੈ ਲੜਕੀ ਸ਼ਾਰਟ ਨੈਕ ਤੋਂ ਤੇ ਮੰਗ ਹੈ ਇਹਨਾਂ ਦੀ ਕਿ ਮੋਹਾਲੀ, ਖਰੜ, ਚੰਡੀਗੜ੍ਹ, ਪਟਿਆਲਾ, ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਤੇ ਰੋਪੜ ਏਰੀਏ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਵੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਅਮਰਿੰਦਰ ਸਿੰਘ, ਪਤਾ ਹੈ ਪਿੰਡ ਘਬੱਦੀ ਤੋਂ ਨੇ, ਜ਼ਿਲ੍ਹਾ ਇਹਨਾਂ ਦਾ ਲੁਧਿਆਣਾ ਹੈ ਜੀ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ 25 ਸਾਲ ਹੈ। ਕੱਦ ਹੈ ਇਹਨਾਂ ਦਾ 6 ਫੁੱਟ 2 ਇੰਚ ਦੀ ਹਾਈਟ ਹੈ ਜੀ ਮੁੰਡੇ ਦੀ ਤੇ ਭਰਾ ਇਹਨਾਂ ਦਾ ਇੱਕ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਤੇ ਭੈਣ ਇਹਨਾਂ ਦੀ ਇੱਕ ਨਰਸਿੰਗ ਦੀ ਜੋਬ ਕਰ ਰਹੀ ਹੈ ਤੇ ਮਾਤਾ ਪਿਤਾ ਦਾ ਅਮਰੀਕਾ ਦਾ ਵੀਜ਼ਾ ਲੱਗਿਆ ਹੋਇਆ ਜੀ। ਮੁੰਡਾ ਸ਼ੁੱਧ ਵੈਸ਼ਨੋ ਆ ਤੇ ਕੰਮਕਾਰ ਹੈ ਜੀ ਮੁੰਡਾ ਇਹ RCMP police ਦੇ ਵਿੱਚ ਜੁਆਇਨਿੰਗ ਕੀਤੀ ਹੈ ਇਹਨਾਂ ਨੇ ਹੁਣ ਤੇ ਸੁਪਰਵਾਈਜ਼ਰ ਐਬਸਫੋਰਡ ਕੈਨੇਡਾ ਦੇ ਵਿੱਚ ਸੀ ਇਹ। 8 ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਤੇ ਭਰਾ ਦੋ ਨੇ ਜੀ ਇਹ। ਮੰਗ ਹੈ ਇਹਨਾਂ ਦੀ ਕੁੜੀ USA ਦੇ ਵਿੱਚ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰਕੇ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ, ਨਾਮ ਕੌਰ, ਪਤਾ ਹੈ ਤਰਨਤਾਰਨ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ ਇਹਨਾਂ ਦੀ 1993 ਦਾ ਬਰਥ ਹੈ ਤੇ ਕੱਦ ਹੈ ਇਹਨਾਂ ਦਾ 5 ਫੁੱਟ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ BSc nursing ਤੇ ਕੰਮਕਾਰ ਹੈ ਜੀ ਕੈਨੇਡਾ ਦੇ ਵਿੱਚ PR ਹੈ ਲੜਕੀ ਇਹ ਤੇ ਨਰਸਿੰਗ ਦੀ ਜੋਬ ਕਰ ਰਹੀ ਹੈ। ਮੰਗ ਹੈ ਜੀ ਇਹਨਾਂ ਦੀ ਮੁੰਡਾ ਕੈਨੇਡਾ ਦਾ ਵਰਕ ਪਰਮਿਟ ਹੋਵੇ ਜਾਂ PR ਹੋਵੇ, ਕੱਦ 5 ਫੁੱਟ 8 ਇੰਚ ਤੱਕ ਹੋਵੇ ਜੀ ਲੜਕੇ ਦਾ ਤੇ 10 ਤੋਂ 12 ਕਿੱਲੇ ਜ਼ਮੀਨ ਵੀ ਹੋਵੇ, ਨਸ਼ਾ ਰਹਿਤ ਹੋਵੇ ਜੀ ਮੁੰਡਾ। ਅੰਮ੍ਰਿਤਸਰ, ਤਰਨਤਾਰਨ, ਮੋਗਾ ਏਰੀਆ ਹੀ ਇਹਨਾਂ ਨਾਲ ਸੰਪਰਕ ਕਰੇ ਜੀ। ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅੰਮ੍ਰਿਤਪਾਲ ਸਿੰਘ, ਪਤਾ ਮਾਹਿਲਪੁਰ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਕਾਸਟ ਇਹਨਾਂ ਦੀ ਸਿੱਖ ਰਾਮਗੜ੍ਹੀਆ ਹੈ ਤੇ ਗੋਤ ਇਹਨਾਂ ਦਾ ਸੌਂਦ ਹੈ। ਉਮਰ ਹੈ ਜੀ 11/9/1990 ਦਾ ਡੇਟ ਆਫ ਬਰਥ ਹੈ। ਕੱਦ ਦਾ 5 ਫੁੱਟ 11 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ 8 ਪਾਸ ਕਰੀ ਹੈ ਜੀ ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕੰਮ ਕਾਰ ਹੈ ਜੀ ਇਹਨਾਂ ਦੀ ਹਾਰਡਵੇਅਰ ਦੀ ਆਪਣੀ ਦੁਕਾਨ ਹੈ, ਵਧੀਆ ਆਮਦਨ ਹੈ। ਤੇ ਮੰਗ ਹੈ ਇਹਨਾਂ ਦੀ ਕੁੜੀ ਵਧੀਆ ਘਰ ਸੰਭਾਲਣ ਵਾਲੀ ਹੋਵੇ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਜੀ ਲੜਕੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਸਿਮਰਤ ਸਿੱਧੂ, ਪਤਾ ਇਹ ਮੋਹਾਲੀ ਤੋਂ ਨੇ। ਉਮਰ ਹੈ ਜੀ ਇਹਨਾਂ ਦੀ 9/2/1994 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 3 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ Bachelor in Commerce, post graduation in financial service ਦੀ। ਭੈਣ ਇਹਨਾਂ ਦੀ ਇੱਕ ਹੈ ਜੀ, ਗਵਰਨਮੈਂਟ ਜੋਬ ਕਰ ਰਹੀ ਹੈ ਤੇ ਭਰਾ ਇਹਨਾਂ ਦਾ ਇੱਕ ਕੈਨੇਡਾ ਦੇ ਵਿੱਚ ਹੈ। ਤੇ ਪਿਤਾ ਇਹਨਾਂ ਦਾ ਆਪਣਾ ਫਾਰਮੇਸੀ ਸਟੋਰ ਹੈ ਜੀ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਲੜਕੀ ਇਹ RBC Bank as a credit card advisor ਹੈ ਜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ। ਮੰਗ ਹੈ ਇਹਨਾਂ ਦੀ ਮੁੰਡਾ ਕੈਨੇਡਾ ਦੇ ਵਿੱਚ PR ਹੋਵੇ ਜੀ। ਬਾਕੀ ਦੀ ਜਾਣਕਾਰੀ ਨੰਬਰ ਦਿੱਤਾ ਪਰਿਵਾਰ ਦਾ, ਡਾਇਰੈਕਟ ਗੱਲ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਇਹ ਜਲੰਧਰ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ 19/9/1990 ਦਾ ਡੇਟ ਆਫ ਬਰਥ ਹੈ। ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਮਾਸਟਰ ਡਿਗਰੀ। ਭੈਣ ਭਰਾ ਇਹਨਾਂ ਦਾ ਕੋਈ ਨਹੀਂ ਜੀ ਤੇ ਜ਼ਮੀਨ ਇਹਨਾਂ ਕੋਲੇ 12 ਕਿੱਲੇ ਆ। ਤੇ ਮੰਗ ਹੈ ਇਹਨਾਂ ਦੀ ਮੁੰਡਾ ਕੈਨੇਡਾ, USA, Australia ਜਾਂ ਨਿਊਜ਼ੀਲੈਂਡ ਦੇ ਵਿੱਚ ਹੋਵੇ ਤੇ ਜਾਂ ਫਿਰ ਪੰਜਾਬ ਪੁਲਿਸ ਦੇ ਵਿੱਚ ਹੋਵੇ ਜੀ ਲੜਕਾ, DSP ਜਾਂ ਇਸ ਤੋਂ ਉੱਪਰ ਵਾਲੇ ਰੈਂਕ ਤੇ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਪਟਿਆਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਗੋਤ ਇਹਨਾਂ ਦਾ ਬੜੈਚ ਹੈ। ਉਮਰ ਹੈ ਇਹਨਾਂ ਦੀ 1999 ਦਾ ਡੇਟ ਆਫ ਬਰਥ ਹੈ ਤੇ ਕੱਦ ਦਾ 5 ਫੁੱਟ 3 ਇੰਚ ਦੀ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BA ਤੇ ਨਾਲ ਇਹਨਾਂ ਨੇ UKVI IELTS ਕਰੀ ਹੋਈ ਹੈ, ਜਿਹਦੇ ਵਿੱਚ 5.5 ਬੈਂਡ ਸਕੋਰ ਨੇ ਇਹਨਾਂ ਦੇ। ਮੰਗ ਹੈ ਜੀ ਇਹਨਾਂ ਦੀ ਕੁੜੀ ਨੇ UK work permit ਤੇ ਜਾਣਾ ਹੈ ਤੇ ਵੀਜ਼ਾ ਦੋਨਾਂ ਕਪਲ ਦਾ ਲੱਗਣਾ ਤੇ ਖਰਚਾ ਕਰਨ ਵਾਲਾ ਮੁੰਡਾ ਚਾਹੀਦਾ ਇਹਨਾਂ ਨੂੰ। ਜੇਕਰ ਕੰਟਰੈਕਟ ਮੈਰਿਜ ਕਰਨੀ ਹੈ ਤਾਂ ਕੋਈ ਜਾਤੀ ਬੰਧਨ ਨਹੀਂ ਜੀ। ਜੇਕਰ ਪੱਕਾ ਵਿਆਹ ਕਰਨਾ ਫਿਰ ਮੁੰਡਾ ਜੱਟ ਸਿੱਖ ਕਾਸਟ ਦਾ ਹੋਣਾ ਚਾਹੀਦਾ ਤੇ ਨਸ਼ੇ ਤੋਂ ਰਹਿਤ ਹੋਣਾ ਚਾਹੀਦਾ ਤੇ ਲੜਕੇ ਦਾ ਕੱਦ 5 ਫੁੱਟ 8 ਇੰਚ ਤੋਂ ਉੱਪਰ ਹੋਵੇ ਜੀ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਨੂ ਸ਼ਰਮਾ, ਪਤਾ ਹੈ ਲੁਧਿਆਣਾ ਤੋਂ ਨੇ। ਉਮਰ ਹੈ ਇਹਨਾਂ ਦੀ 19 ਨਵੰਬਰ 1994 ਦਾ ਡੇਟ ਆਫ ਬਰਥ ਹੈ ਜੀ। ਜਨਮ ਸਥਾਨ ਇਹਨਾਂ ਦਾ ਬੰਗਲੌਰ ਹੈ ਤੇ ਜਨਮ ਦਾ ਟਾਈਮ ਹੈ ਜੀ 4 AM ਦਾ ਸੁਬਾਹ ਦਾ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ BSc non medical ਨਾਲ ਤੇ ਕੱਦ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ ਜੀ। ਪਿਤਾ ਇਹਨਾਂ ਦੇ ਆਰਮੀ ਰਿਟਾਇਰਡ ਨੇ ਤੇ ਮੰਗ ਹੈ ਜੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਦੀ ਜਾਣਕਾਰੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਹੈ ਅੰਮ੍ਰਿਤਸਰ ਤੋਂ ਨੇ। ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ ਤੇ ਉਮਰ ਹੈ ਜੀ 31 ਸਾਲ। ਕੱਦ ਹੈ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਤੇ ਭਰਾ ਇਹਨਾਂ ਦਾ ਇੱਕ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੈਚਲਰ ਡਿਗਰੀ ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਜੀ। ਕੰਮਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰ ਰਹੀ ਹੈ ਲੜਕੀ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਕੁੜੀ ਇਹ ਤਲਾਕਸ਼ੁਦਾ ਹੈ ਜੀ ਤੇ ਮੰਗ ਹੈ ਇਹਨਾਂ ਦੀ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਸੈਟਲ ਹੋਵੇ, ਇੰਡੀਆ ਦੇ ਵਿੱਚ ਹੋਵੇ ਲੜਕਾ ਜਾਂ NRI ਹੋਵੇ। 32 ਤੋਂ 36 ਸਾਲ ਤੱਕ ਦੀ ਉਮਰ ਹੋਣੀ ਚਾਹੀਦੀ ਹੈ ਜੀ। ਕੱਦ 5 ਫੁੱਟ 9 ਇੰਚ ਤੱਕ ਹੋਣਾ ਚਾਹੀਦਾ ਤੇ ਆਲ ਅਪਰ ਕਾਸਟ ਇਹਨਾਂ ਨਾਲ ਕੰਟੈਕਟ ਕਰ ਸਕਦੀਆਂ ਨੇ, ਪਰਿਵਾਰ ਦਾ ਨੰਬਰ ਦਿੱਤਾ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਹੈ ਕਪੂਰਥਲਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਜੀ 21/5/1995 ਦਾ ਡੇਟ ਆਫ ਬਰਥ ਹੈ ਤੇ ਗੋਤ ਇਹਨਾਂ ਦਾ ਜੋਹਲ ਹੈ ਜੀ। ਕੱਦ ਆ 5 ਫੁੱਟ 8 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 CBSE board ਦੇ ਨਾਲ ਤੇ ਨਾਨ ਮੈਡੀਕਲ ਤੇ MA ਕਰੀ ਹੈ ਜੀ ਇਹਨਾਂ ਨੇ। ਭਰਾ ਇਹਨਾਂ ਦਾ ਇੱਕ ਹੈ ਜੀ, ਮੈਰਿਡ ਆ, ਆਰਮੀ ਦੀ ਜੋਬ ਕਰ ਰਿਹਾ ਤੇ ਪਿਤਾ ਇਹਨਾਂ ਦੇ ਐਕਸ ਸਰਵਿਸਮੈਨ ਨੇ। ਕੰਮਕਾਰ ਹੈ ਜੀ ਮੁੰਡਾ ਇਹ ਆਰਮੀ ਦੀ ਜੋਬ ਕਰਦਾ ਹੈ ਤੇ ਅਗਨੀਵੀਰ, ਨਾਟ ਅਗਨੀਵੀਰ। ਪ੍ਰਾਪਰਟੀ ਇਹਨਾਂ ਸਿਟੀ ਏਰੀਆ ਦੇ ਵਿੱਚ ਹੈ ਜੀ ਇਹਨਾਂ ਕੋਲ ਤੇ ਜ਼ਮੀਨ ਨਹੀਂ ਹੈਗੀ ਇਹਨਾਂ ਕੋਲ। ਕਪੂਰਥਲਾ ਦੇ ਵਿੱਚ ਇਹਨਾਂ ਦੀ ਪ੍ਰਾਪਰਟੀ ਹੈ ਜੀ ਵਧੀਆ। ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਕੁੜੀ ਨੇ ਆਈਲੈਟਸ ਕਰੀ ਹੋਵੇ ਤਾਂ ਮੁੰਡੇ ਵੱਲੋਂ ਖਰਚਾ ਕਰ ਦਿੱਤਾ ਜਾਵੇਗਾ ਜੀ। ਬਾਕੀ ਪਰਿਵਾਰ ਦਾ ਨੰਬਰ ਨੋਟ ਕਰੋ ਤੇ ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਚਰਨਜੀਤ ਸਿੰਘ ਸਰਦਾਰ ਹੈ ਜੀ, ਮੁੰਡਾ ਪੱਗ ਬੰਨ੍ਹਦਾ ਤੇ ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਪਤਾ ਏਰੀਆ ਮਹੀਲਪੁਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਹੈ ਜੀ। ਗੋਤ ਇਹਨਾਂ ਦਾ ਸਿਆਣ ਹੈ ਤੇ ਉਮਰ ਇਹਨਾਂ ਦੀ 45 ਸਾਲ ਹੈ ਜੀ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੋਈ ਹੈ ਤੇ ਭੈਣਾਂ ਇਹਨਾਂ ਦੀਆਂ ਦੋ ਮੈਰਿਡ ਵਿਆਹੀਆਂ ਹੋਈਆਂ ਨੇ ਜੀ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਕੱਦ ਹੈ ਜੀ 5 ਫੁੱਟ 6 ਇੰਚ ਦੀ ਹਾਈਟ ਹੈ ਮੁੰਡੇ ਦੀ। ਤੇ ਕੰਮਕਾਰ ਹੈ ਮੁੰਡਾ 12 ਸਾਲ ਤੋਂ ਦੋਹਾ ਕਤਰ ਦੇ ਵਿੱਚ ਜੋਬ ਕਰ ਰਿਹਾ ਸੀ ਤੇ 3 ਕਿੱਲੇ ਜ਼ਮੀਨ ਹੈ ਇਹਨਾਂ ਕੋਲ ਜੀ। ਤੇ ਹੁਣ ਕਾਰਪੈਂਟਰ ਦੀ ਜੋਬ ਕਰ ਰਿਹਾ ਮੁੰਡਾ, 30,000 ਰੁਪਈਆ ਤਨਖਾਹ ਮੰਥਲੀ। ਤੇ ਮੰਗ ਹੈ ਜੀ ਇਹਨਾਂ ਦੀ ਕੁੜੀ ਘਰੇਲੂ ਹੋਵੇ, 35 ਤੋਂ 40 ਸਾਲ ਤੱਕ ਦੀ ਉਮਰ ਹੋਵੇ ਭਾਵੇਂ ਕੁੜੀ ਦੀ, ਤੇ ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ ਜੀ। ਕਿਸੇ ਵੀ ਜਨਰਲ ਕਾਸਟ ਦੀ ਹੋਵੇ ਲੜਕੀ, ਕੁੜੀ ਪ੍ਰਾਈਵੇਟ ਜਾਂ ਗੌਰਮੈਂਟ ਜੋਬ ਕਰਦੀ ਹੋਵੇ ਭਾਵੇਂ ਤੇ ਜਾਂ ਟੀਚਰ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ, ਡਾਇਰੈਕਟ ਗੱਲਬਾਤ ਕਰੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਏਰੀਆ ਮੋਗਾ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ ਤੇ ਉਮਰ ਹੈ ਇਹਨਾਂ ਦੀ 28/2/1994 ਦਾ ਡੇਟ ਆਫ ਬਰਥ ਹੈ ਜੀ। ਭੈਣਾਂ ਇਹ ਦੋ ਮੈਰਿਡ ਨੇ ਜੀ, ਕੈਨੇਡਾ ਦੇ ਵਿੱਚ ਨੇ ਇਹਨਾਂ ਦੀਆਂ, ਤੇ ਭਰਾ ਇਹਨਾਂ ਦਾ ਇੱਕ ਮੈਰਿਡ ਕੈਨੇਡਾ ਦੇ ਵਿੱਚ ਹੈ ਜੀ ਭਰਾ ਵੀ। ਕੱਦ ਕਾਠ ਹੈ ਜੀ 5 ਫੁੱਟ 6 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ BSc nursing. ਕੁੜੀ 6 ਮਹੀਨੇ ਤੋਂ ਤਲਾਕਸ਼ੁਦਾ ਹੈ ਜੀ। ਕੰਮਕਾਰ ਹੈ ਜੀ, ਕੁੜੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਗਈ ਹੈ। ਮੰਗ ਹੈ ਇਹਨਾਂ ਦੀ ਮੁੰਡਾ ਕੈਨੇਡਾ ਜਾਂ ਅਮਰੀਕਾ ਦੇ ਵਿੱਚ PR ਹੋਵੇ, ਤਲਾਕਸ਼ੁਦਾ ਹੋਵੇ ਭਾਵੇਂ ਕੁਆਰਾ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਉਮਰ ਇਹਨਾਂ ਦੀ 23 ਸਾਲ ਹੈ ਜੀ ਤੇ ਕੱਦ ਇਹਨਾਂ ਦਾ 6 ਫੁੱਟ 3 ਇੰਚ ਦੀ ਹਾਈਟ ਹੈ। ਗੋਤ ਇਹਨਾਂ ਦਾ ਚਹਿਲ ਹੈ ਤੇ ਭਰਾ ਇਹਨਾਂ ਦਾ ਇੱਕ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ ਪੋਸਟ ਗ੍ਰੈਜੂਏਟ ਤੇ ਸਕਿੱਲ ਟ੍ਰੇਡ ਦਾ ਡਿਪਲੋਮਾ ਕਰਿਆ ਇਹਨਾਂ ਨੇ ਕੈਨੇਡਾ ਤੋਂ। ਤੇ ਕੰਮਕਾਰ ਹੈ ਜੀ, ਮੁੰਡਾ ਇਹ ਕੈਨੇਡਾ ਦੇ ਵਿੱਚ ਕੰਮ ਕਰਦਾ ਹੈ ਤੇ ਪਿਤਾ ਇਹਨਾਂ ਦੇ ਨੌਕਰੀ ਕਰਦੇ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ, ਪੜ੍ਹੀ ਲਿਖੀ ਹੋਵੇ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਪ੍ਰੀਤ ਸਿੰਘ, ਪਤਾ ਹੈ ਟੋਹਾਣਾ ਤੋਂ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਇਹਨਾਂ ਦੀ 2/12/1991 ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ 5 ਫੁੱਟ 10 ਇੰਚ ਦੀ ਹਾਈਟ ਹੈ ਜੀ ਤੇ ਗੋਤ ਇਹਨਾਂ ਦਾ ਟੂਰ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ, ਆਸਟ੍ਰੇਲੀਆ ਦੇ ਵਿੱਚ ਸੈਟਲ ਹੈ ਤੇ ਪਿਤਾ ਇਹਨਾਂ ਦੇ ਜਰਨੈਲ ਸਿੰਘ ਤੇ ਮਾਤਾ ਪਰਮੀਤ ਕੌਰ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਇੰਜੀਨੀਅਰਿੰਗ ਇਨ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ। ਕੰਮਕਾਰ ਹੈ ਜੀ ਥੀਏਟਰ ਆਰਟਿਸਟ ਹੈ ਮੁੰਡਾ, ਵਰਕਸ ਫਿਲਮਸ ਤੇ 11 ਕਿੱਲੇ ਜ਼ਮੀਨ ਹੈ ਇਹਨਾਂ ਕੋਲ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ ਜੀ, ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਤਾ ਹੈ ਜ਼ਿਲ੍ਹਾ ਤਰਨਤਾਰਨ ਤੋਂ। ਉਮਰ ਇਹਨਾਂ ਦੀ 2/8/1994 ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ 5 ਫੁੱਟ 8 ਇੰਚ ਦੀ ਹਾਈਟ ਹੈ। ਕਾਸਟ ਇਹਨਾਂ ਦੀ ਰਾਮਗੜ੍ਹੀਆ ਹੈ ਤੇ ਗੋਤ ਇਹਨਾਂ ਦਾ ਵਿਰਦੀ ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ MA ਤੇ ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਤੇ ਜਿਨ੍ਹਾਂ ਵਿੱਚੋਂ ਇੱਕ ਭੈਣ ਇਹਨਾਂ ਦੀ ਮੈਰਿਡ ਹੈ। ਕੰਮਕਾਰ ਹੈ ਜੀ ਇੰਡੀਅਨ ਆਰਮੀ ਦੀ ਜੋਬ ਕਰ ਰਿਹਾ ਮੁੰਡਾ ਤੇ ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਗੁਰਸਿੱਖ ਫੈਮਿਲੀ ਤੋਂ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਧਾਲੀਵਾਲ ਹੈ। ਉਮਰ ਇਹਨਾਂ ਦੀ 8/3/1992 ਦਾ ਡੇਟ ਆਫ ਬਰਥ ਹੈ ਜੀ। ਕੱਦ ਇਹਨਾਂ ਦਾ 5 ਫੁੱਟ 3 ਇੰਚ ਦੀ ਹਾਈਟ ਹੈ।
ਭਰਾ ਇਹਨਾਂ ਦਾ ਇੱਕ ਕੈਨੇਡਾ ਦੇ ਵਿੱਚ PR ਹੈ ਜੀ। ਪੜ੍ਹਾਈ ਇਹਨਾਂ ਨੇ ਕਰੀ ਹੈ BA, BEd ਤੇ MA। ਪਿਤਾ ਇਹਨਾਂ ਦੇ ਖੇਤੀਬਾੜੀ ਕਰਦੇ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ। ਕੰਮਕਾਰ ਹੈ ਜੀ, ਕੁੜੀ ਇਹ ਪ੍ਰਾਈਵੇਟ ਟੀਚਰ ਹੈ ਤੇ ਹੁਣ ਕੈਨੇਡਾ ਦੇ ਵਿੱਚ 10 ਸਾਲ ਤੇ ਟੂਰਿਸਟ ਵੀਜ਼ੇ ਤੇ ਗਈ ਹੋਈ ਹੈ ਜੀ। ਮੰਗ ਹੈ ਇਹਨਾਂ ਦੀ ਮੁੰਡਾ ਵੈਸ਼ਨੋ ਹੋਵੇ, ਕੈਨੇਡਾ 'ਚ PR ਹੋਵੇ, 4 ਤੋਂ 5 ਕਿੱਲੇ ਜ਼ਮੀਨ ਹੋਵੇ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲਬਾਤ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਮੋਗਾ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਧਾਲੀਵਾਲ ਹੈ ਜੀ। ਉਮਰ ਇਹਨਾਂ ਦੀ 1992 ਦੇ ਵਿੱਚ ਤੇ ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ। ਭੈਣਾਂ ਇਹਨਾਂ ਦੀਆਂ ਦੋ ਨੇ ਜੀ, ਇੱਕ ਭੈਣ ਮੈਰਿਡ ਹੈ ਤੇ ਇੱਕ ਭੈਣ ਅਨਮੈਰਿਡ ਹੈ। ਪੜ੍ਹਾਈ ਇਹਨਾਂ ਨੇ ਇੰਜੀਨੀਅਰ ਦੀ ਡਿਗਰੀ ਕਰੀ ਹੈ ਜੀ। ਕੰਮ ਕਾਰ ਹੈ ਜੀ, ਮੁੰਡਾ ਇਹ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਤੇ ਇੰਜੀਨੀਅਰ ਦੀ ਜੋਬ ਕਰ ਰਹੇ ਨੇ, ਵਧੀਆ ਆਮਦਨ ਹੈ ਜੀ। 12 ਕਿੱਲੇ ਇਹਨਾਂ ਨੂੰ ਜ਼ਮੀਨ ਆਉਂਦੀ ਹੈ ਜੀ, ਵਧੀਆ ਘਰ ਪਰਿਵਾਰ ਆ। ਮੰਗ ਹੈ ਇਹਨਾਂ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਡੈਂਟਿਸਟ ਡਾਕਟਰ ਹੋਵੇ ਜਾਂ ਫਿਰ BSc nursing ਕਰੀ ਹੋਵੇ ਲੜਕੀ ਨੇ ਤੇ ਜਾਂ ਕੰਪਿਊਟਰ ਦੀ IT ਕਰੀ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲਬਾਤ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਆਪਣੇ ਇਹ ਸੀ ਅੱਜ ਦੇ ਕੁਝ ਵਧੀਆ ਰਿਸ਼ਤੇ, ਜਿੰਨੇ ਵੀ ਰਿਸ਼ਤੇ ਪਰਿਵਾਰ ਦੇ ਨੰਬਰ ਸਮੇਤ ਦਿੱਤੇ ਗਏ ਨੇ ਜੀ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਰਿਸ਼ਤਾ ਕਰੋ ਜੀ, ਕਿਉਂਕਿ ਆਪਣਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੁੰਦਾ ਹੈ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।